ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੀ ਕਿਰਪਾ ਨਾਲ ਇਹ ਜਿਹੜਾ ਸਾਲਾਨਾ ਜੋੜ ਮੇਲਾ ਹਰ ਸਾਲ ਹੀ ਮਨਾਇਆ ਜਾਂਦਾ। ਇਹ ਜਿਹੜਾ ਐਤਕੀ ਸਾਲਾਨਾ ਜੋੜ ਮੇਲਾ, ਪੈਂਤੀਵਾਂ ਸਾਲਾਨਾ ਜੋੜ ਮੇਲਾ, ਜਿਹੜਾ ਕਿ ਚਾਰ ਮਾਰਚ ਤੋਂ ਲੈ ਕੇ ਛੇ ਮਾਰਚ ਤੱਕ ਦਿਨ ਮੰਗਲਵਾਰ, ਬੁੱਧਵਾਰ, ਵੀਰਵਾਰ ਦੋ ਹਜ਼ਾਰ ਪੱਚੀ ਨੂੰ ਮਨਾਇਆ ਜਾ ਰਿਹਾ, ਜਿਹਦੇ ਵਿੱਚ ਕਿ ਤਿੰਨੋਂ ਦਿਨ ਬਾਬਾ ਜੀ ਦਾ ਟੁੱਟ ਲੰਗਰ ਵਰਤੂਗਾ ਅਤੇ ਇਹਦੇ ਤਿੰਨੋਂ ਦਿਨ ਆਪਣੇ ਢਾਡੀ ਜੱਥਿਆਂ ਨਾਲ ਆਪਣੇ ਕੀਰਤਨ ਕਰਿਆ ਜਾਊਗਾ ਜੀ। ਅਤੇ ਉਹ ਬਾਬਾ ਜੀ ਦੇ ਇਤਿਹਾਸ ਬਾਰੇ, ਸਿੱਖਾਂ ਗੁਰਾਂ ਦੇ ਇਤਿਹਾਸ ਬਾਰੇ, ਉਹਨਾਂ ਬਾਰੇ ਦੱਸਣਗੇ ਅਤੇ ਸੰਗਤਾਂ ਨੂੰ ਨਿਹਾਲ ਕਰਨਗੇ। ਮੈਂ ਆਪਣੇ ਭੈਣ ਭਰਾਵਾਂ ਨੂੰ, ਪਿੰਡ ਵਾਸੀਆਂ ਨੂੰ, ਬਾਹਰ ਬੈਠੇ ਭੈਣ ਭਰਾਵਾਂ ਨੂੰ, ਸ਼ਹਿਰ ਵਾਸੀਆਂ ਨੂੰ, ਯਾਰਾਂ ਬੇਲੀਆਂ ਦੋਸਤਾਂ ਨੂੰ, ਸਭ ਨੂੰ ਇਹ ਅਪੀਲ ਕਰਦਾ ਹਾਂ ਵੀ ਤੁਸੀਂ ਤਿੰਨੇ ਦਿਨ ਉੱਥੇ ਪਹੁੰਚ ਕੇ ਸੇਵਾ 'ਚ ਯੋਗਦਾਨ ਪਾਓ, ਬਾਬਾ ਜੀ ਦੇ ਲੰਗਰ 'ਚ ਯੋਗਦਾਨ ਪਾਓ, ਉਹਨਾਂ ਦੀ ਸੇਵਾ ਕਰਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ ਵੀ ਤਾਂ ਜੋ ਤੁਹਾਡੇ 'ਤੇ ਕਿਰਪਾ ਬਣੀ ਰਹੇ। ਉੱਥੇ ਬਹੁਤ ਹੀ ਸਥਾਨ 'ਤੇ ਜਾਣੀ ਕਿ ਸ਼ਕਤੀ ਹੈ ਅਤੇ ਬਹੁਤ ਹੀ ਜਾਣੀ ਕਿ ਉੱਥੇ ਮਾਨਤਾ ਹੈ। ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਨੇ ਉੱਥੇ ਅਤੇ ਜਾਣੀ ਕਿ ਵੀ ਉੱਥੇ ਜਿਹੜੇ ਇਹ ਬਾਬਾ ਜੀ ਨੇ ਸੰਧੂਆਂ ਦੇ ਵੱਡ ਵਡੇਰੇ ਵੀ ਨੇ, ਜਾਣੀ ਕਿ ਪਤਾ ਹੀ ਨਹੀਂ ਹੈ ਵੀ ਜਾਣੀ ਕਿ ਤੁਸੀਂ ਇਹ ਲਾ ਲਓ ਬਾਹਰੋਂ ਆਪਣੇ ਪਿੰਡੋਂ ਹੋਰ ਵੀ ਆਪਣੇ ਸ਼ਹਿਰ ਵਾਸੀ ਬਹੁਤ ਦੂਰੋਂ ਦੂਰੋਂ ਆ ਕੇ ਉੱਥੇ ਲੋਕ ਲੰਗਰ ਵੀ ਲਾਉਂਦੇ ਨੇ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਮੈਂ ਇਹੀ ਅਪੀਲ ਕਰਦਾ ਵੀ ਆਪਾਂ ਇਸੇ ਤਰ੍ਹਾਂ ਹਰ ਸਾਲ ਜੁੜੇ ਰਹੀਏ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਰਹੀਏ ਵੀ ਅਤੇ ਉਹਨਾਂ ਦੇ ਜਿਹੜੇ ਮੇਲੇ ਨੇ ਉਹ ਸਦਾ ਲੱਗਦੇ ਰਹਿਣ ਅਤੇ ਸਾਨੂੰ ਆਸ਼ੀਰਵਾਦ ਮਿਲਦੇ ਰਹਿਣ।
ਮਨੀ ਜੀ, ਜੇ ਗੱਲ ਕਰੀਏ ਬਾਬਾ ਜੀ ਦੇ ਇਤਿਹਾਸ ਬਾਰੇ, ਉਸ 'ਤੇ ਤੁਸੀਂ ਕੀ ਚਾਨਣਾ ਪਾਓਗੇ?
ਜਿਹੜੇ ਬਾਬਾ ਜੀ ਨੇ ਇਹ ਬਹੁਤ ਹੀ ਜਾਣੀ ਕਿ ਜਾਣੀ ਜਾਣ ਨੇ, ਬਹੁਤ ਹੀ ਸ਼ਕਤੀਸ਼ਾਲੀ ਨੇ। ਜਾਣੀ ਕਿ ਇਹਨਾਂ ਦਾ ਜਿਹੜਾ ਜਨਮ ਆ ਉਹ ਸਿੱਖ ਇਤਿਹਾਸ ਤੋਂ ਪਹਿਲਾਂ ਦਾ। ਇਹ ਸੰਧੂਆਂ ਦੇ ਵੱਡ ਵਡੇਰੇ ਵੀ ਨੇ ਅਤੇ ਇੱਥੇ ਜਾਣੀ ਕਿ ਮੰਨ ਕੇ ਚੱਲੋ ਵੀ ਜੀ ਕੋਈ ਵੀ ਆਪਣੇ ਬੂਰੀ ਝੋਟੀ ਆ ਮੰਨ ਲਓ, ਉਹ ਦੁੱਧ ਨਹੀਂ ਦਿੰਦੀ ਤਾਂ ਇੱਥੇ ਬਾਬਾ ਜੀ ਦੇ ਆਸ਼ੀਰਵਾਦ ਨਾਲ ਦੁੱਧ ਦੇਣ ਲੱਗ ਜਾਂਦੀ ਆ। ਇੱਥੇ ਪੁੱਤਾਂ ਦੀ ਦਾਤ ਵੀ ਬਖਸ਼ੀ ਜਾਂਦੀ ਆ। ਜਾਣੀ ਕਿ ਬਾਬਾ ਜੀ ਜਾਣੀ ਜਾਣ ਨੇ, ਹਰੇਕ 'ਤੇ ਬਾਬਾ ਜੀ ਦੀ ਪੂਰੀ ਅਪਾਰ ਕਿਰਪਾ ਹੁੰਦੀ ਹੈ ਜੋ ਕੋਈ ਆਪਣੇ ਤਨੋਂ ਮਨੋਂ ਇੱਥੇ ਆ ਕੇ ਸੇਵਾ ਕਰਦਾ।
ਮਨਪ੍ਰੀਤ ਜੀ, ਇਹ ਸਥਾਨ ਕਿੱਥੇ ਬਣਿਆ ਹੋਇਆ? ਬਰਮਾਲੀਪੁਰ ਦੇ ਵਿੱਚ ਕਿੱਥੇ ਬਣਿਆ?
ਇਹ ਸਥਾਨ ਆ ਜਿਹੜਾ ਆਪਣੇ ਦੋਰਾਹੇ ਤੋਂ ਪੰਜ ਕਿਲੋਮੀਟਰ ਪੈ ਜਾਂਦਾ। ਜੇ ਆਪਾਂ ਦੋਰਾਹੇ ਤੋਂ ਜਾਈਏ ਤਾਂ ਇਹ ਸਥਾਨ ਦੋਰਾਹੇ ਤੋਂ ਇੱਥੋਂ ਕੱਦੋਂ ਹੁੰਦੇ ਹੋਏ ਜਿਹੜਾ ਆਪਣੇ ਭੱਠੇ ਵਾਲਾ ਰੋਡ ਆ ਉੱਧਰ ਦੀ ਵੀ ਆ ਜਾਂਦਾ। ਜੇ ਆਪਾਂ ਇੱਧਰੋਂ ਜਸਪਾਲ ਵਾਲੇ ਟੋਟੇ ਤੋਂ ਬਰਮਾਲੀਪੁਰ ਨੂੰ ਜਾਈਏ ਤਾਂ ਬਰਮਾਲੀਪੁਰ ਤੋਂ ਪਹਿਲਾਂ ਸੱਜੇ ਹੱਥ ਨੂੰ ਰਾਹ ਮੁੜਦਾ, ਉਹ ਰਾਹ 'ਤੇ ਵੀ ਇਹ ਸਥਾਨ ਪੈ ਜਾਂਦਾ। ਯਾਨੀ ਕਿ ਬਾਕੀ ਤੁਸੀਂ ਇਹਨੂੰ ਆਪਣੇ ਮੈਪ 'ਤੇ ਵੀ ਸਰਚ ਕਰ ਸਕਦੇ ਹੋ, ਨੈਵੀਗੇਸ਼ਨ ਲਾ ਕੇ ਉਹਦੀ ਸਹਾਇਤਾ ਨਾਲ ਵੀ ਇੱਥੇ ਪਹੁੰਚ ਸਕਦੇ ਹੋ। ਯਾਨੀ ਜਿਹੜਾ ਇਹ ਸਥਾਨ ਆ, ਇਹ ਆਪਣੇ ਮੰਨ ਕੇ ਚੱਲੋ ਵੀ ਇਹਦੇ ਨਾਲ ਨੇੜੇ ਤੇੜੇ ਬਹੁਤ ਪਿੰਡ ਜੁੜੇ ਹੋਏ ਨੇ। ਜੇ ਬਾਈ ਚਾਂਸ ਕਿਸੇ ਨੂੰ ਨਹੀਂ ਵੀ ਪਤਾ ਲੱਗਦਾ ਤਾਂ ਉਹ ਅਠਾਨਵੇਂ ਇੱਕ ਸੌ ਬਵੰਜਾ ਛਪੰਜਾ ਇੱਕ ਸੌ ਗਿਆਰਾਂ ਨੰਬਰ 'ਤੇ ਸੰਪਰਕ ਕਰ ਸਕਦਾ ਹੈ, ਉਹਨੂੰ ਪੂਰੀ ਜਾਣਕਾਰੀ ਦਿੱਤੀ ਜਾਊਗੀ।